ਇਹ ਨਾ ਜਿਹੜੇ ਟੋਲ ਪਲਾਜ਼ਾ ਨੇ ਇੱਕ ਨਾ ਮੁਲਾਜ਼ਮ ਰੱਖੇ ਹੋਏ ਸੀ ਸਾਡੇ ਲੋਕਲ, ਉਹਨਾਂ ਨੂੰ ਇਹ ਪਿਛਲੇ 2-3 ਮਹੀਨੇ ਤੋਂ ਖਰਾਬ ਕਰ ਰਹੇ। ਉਹਨਾਂ ਨੂੰ ਕਹਿੰਦੇ ਵੀ ਤੁਹਾਨੂੰ ਅਸੀਂ ਕੱਢ ਦੇਣਾ, ਅਸੀਂ ਏਜੰਸੀ ਦੂਜੀ ਚੇਂਜ ਕਰਾਂਗੇ। ਉਹ ਬਹਾਨੇਬਾਜ਼ੀ ਸੀ। ਇਹ ਜਾਰੀ ਰਹੇਗੀ।
ਹੈਲੋ ਸਰ, ਸਰ ਆਪਣੀ ਕਿਹੜੀ ਜਥੇਬੰਦੀ ਹੈ ਜੀ?
ਗੁਰਪ੍ਰੀਤ ਸਿੰਘ, ਭਾਰਤੀ ਕਿਸਾਨ ਯੂਨੀਅਨ ਲੱਖੋਵਾਲ, ਪ੍ਰੈਸ ਸਕੱਤਰ, ਜ਼ਿਲ੍ਹਾ ਮੋਹਾਲੀ।
ਕੀ ਮਾਮਲਾ ਹੈ ਸਰ?
ਮਾਮਲਾ ਇਹ ਹੈ ਕਿ ਇੱਥੇ ਜਿਹੜੇ ਲੋਕਲ ਸਾਡੇ ਮੁੰਡੇ ਰੱਖੇ ਹੋਏ ਸੀ ਏਰੀਏ ਦੇ।
ਹੁਣ ਇਹ ਟੋਲ ਪਲਾਜ਼ਾ ਕਿਸਾਨ ਯੂਨੀਅਨ ਵੱਲੋਂ ਕਰਵਾ ਦਿੱਤਾ ਗਿਆ ਫਰੀ। ਡੇਰਾਬੱਸੀ ਅੰਬਾਲਾ ਨੈਸ਼ਨਲ ਹਾਈਵੇ ਦੇ ਉੱਪਰ ਸਥਿਤ ਦੰਪਰ ਟੋਲ ਪਲਾਜ਼ੇ ਨੂੰ ਕਿਸਾਨ ਯੂਨੀਅਨ ਵੱਲੋਂ ਫ੍ਰੀ ਕਰਵਾ ਦਿੱਤਾ ਗਿਆ। ਦਰਅਸਲ ਟੋਲ ਪਲਾਜ਼ਾ ਤੋਂ ਨਿਕਲਣ ਵਾਲੀਆਂ ਗੱਡੀਆਂ ਬਿਨਾਂ ਟੋਲ ਦਿੱਤੇ ਨਿਕਲ ਰਹੀਆਂ ਨੇ। ਕਿਸਾਨਾਂ ਵੱਲੋਂ ਇੱਥੇ ਪੱਕਾ ਧਰਨਾ ਲਗਾ ਦਿੱਤਾ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਕਿਸਾਨ ਯੂਨੀਅਨ ਦੇ ਆਗੂ ਮਨਪ੍ਰੀਤ ਸਿੰਘ ਨੇ ਦੱਸਿਆ ਕਿ ਟੋਲ ਪਲਾਜ਼ਾ ਤੇ ਕੰਮ ਕਰਨ ਵਾਲੇ ਨੌਜਵਾਨਾਂ ਨੂੰ ਟੋਲ ਪਲਾਜ਼ੇ ਵੱਲੋਂ ਛੁੱਟੀ ਕਰ ਦਿੱਤੀ ਗਈ ਹੈ, ਜਿਸ ਤੋਂ ਬਾਅਦ ਨੌਜਵਾਨਾਂ ਨੇ ਕਿਸਾਨ ਯੂਨੀਅਨ ਤੱਕ ਪਹੁੰਚ ਕੀਤੀ ਤੇ ਕਿਸਾਨਾਂ ਵੱਲੋਂ ਟੋਲ ਪਲਾਜ਼ੇ ਧਰਨਾ ਦਿੱਤਾ ਗਿਆ। ਕਿਸਾਨਾਂ ਦਾ ਕਹਿਣਾ ਹੈ ਕਿ ਜਦੋਂ ਤੱਕ ਕੱਢੇ ਗਏ ਕਰਮਚਾਰੀਆਂ ਨੂੰ ਕੰਮ ਤੇ ਵਾਪਸ ਨਹੀਂ ਰੱਖਿਆ ਜਾਂਦਾ, ਉਦੋਂ ਤੱਕ ਟੋਲ ਨੂੰ ਫ੍ਰੀ ਹੀ ਰੱਖਿਆ ਜਾਵੇਗਾ।
ਜੀ, ਕੀ ਮਾਮਲਾ ਹੈ ਸਾਰਾ ਜੀ?
ਇਹ ਨਾ ਜਿਹੜੇ ਟੋਲ ਪਲਾਜ਼ਾ ਨੇ ਇੱਕ ਨਾ ਮੁਲਾਜ਼ਮ ਰੱਖੇ ਹੋਏ ਸੀ ਸਾਡੇ ਲੋਕਲ, ਉਹਨਾਂ ਨੂੰ ਇਹ ਪਿਛਲੇ 2-3 ਮਹੀਨੇ ਤੋਂ ਖਰਾਬ ਕਰ ਰਹੇ। ਉਹਨਾਂ ਨੂੰ ਕਹਿੰਦੇ ਵੀ ਤੁਹਾਨੂੰ ਅਸੀਂ ਕੱਢ ਦੇਣਾ, ਅਸੀਂ ਏਜੰਸੀ ਦੂਜੀ ਚੇਂਜ ਕਰਾਂਗੇ। ਉਹ ਬਹਾਨੇਬਾਜ਼ੀ ਸੀ। ਉਹਨਾਂ ਨੇ ਸਾਡੇ ਕੋਲ ਆ ਕੇ ਫਰਿਆਦ ਕੀਤੀ ਤੇ ਅਸੀਂ ਉਹਨਾਂ ਨੂੰ ਕਿਹਾ ਵੀ ਅਸੀਂ ਤੁਹਾਡੀ ਮਦਦ ਕਰਾਂਗੇ। ਅਸੀਂ ਇੱਕ ਦੋ ਵਾਰ ਬੇਨਤੀ ਵੀ ਲੈ ਕੇ ਆਏ ਤੇ ਇਹਨਾਂ ਨੇ ਸਾਡੀ ਕੋਈ ਬੇਨਤੀ ਨਹੀਂ ਮੰਨੀ। ਅੱਜ ਉਹਨਾਂ ਨੂੰ ਇਹ ਜਵਾਬ ਦੇ ਰਹੇ ਸੀ। ਅਸੀਂ ਇਹਨਾਂ ਨੂੰ ਜਿਹੜਾ ਮੁਲਾਜ਼ਮਾਂ ਨੂੰ ਰਖਵਾਉਣ ਉਰੇ ਪਹੁੰਚੇ ਹਾਂ ਟੋਲ ਪਲਾਜ਼ਾ ਤੇ। ਜਦ ਤੱਕ ਇਹਨਾਂ ਨੂੰ ਇਹ ਵਾਪਸ ਉੱਥੇ ਆਪਣੀ ਆਪਣੀ ਜੌਬਾਂ ਤੇ ਨਹੀਂ ਰੱਖਦੇ, ਅਸੀਂ ਇਹ ਜਿਹੜਾ ਟੋਲ ਪਲਾਜ਼ਾ ਫ੍ਰੀ
ਹਾਲ ਦੀ ਘੜੀ ਤੁਹਾਡੇ ਵੱਲੋਂ ਕੀ ਐਕਸ਼ਨ ਲਿਆ ਜਾ ਰਿਹਾ ਹੈ ਜੀ?
ਅਸੀਂ ਟੋਲ ਪਲਾਜ਼ਾ ਫ੍ਰੀ ਕੀਤਾ ਹੋਇਆ।
ਅੱਛਾ, ਠੀਕ ਹੈ ਜੀ। ਤੇ ਤੁਹਾਡੇ ਵੱਲੋਂ ਇਹ ਕਾਰਵਾਈ ਜਾਰੀ ਰਹੂਗੀ ਜਦੋਂ ਤੱਕ ਇਨਸਾਫ ਨਹੀਂ ਮਿਲਦਾ?
ਹਾਂਜੀ, ਇਹ ਜਾਰੀ ਰਹੇਗੀ।
ਹੈਲੋ ਸਰ, ਸਰ ਆਪਣੀ ਕਿਹੜੀ ਜਥੇਬੰਦੀ ਹੈ ਜੀ?
ਗੁਰਪ੍ਰੀਤ ਸਿੰਘ, ਭਾਰਤੀ ਕਿਸਾਨ ਯੂਨੀਅਨ ਲੱਖੋਵਾਲ, ਪ੍ਰੈਸ ਸਕੱਤਰ, ਜ਼ਿਲ੍ਹਾ ਮੋਹਾਲੀ।
ਕੀ ਮਾਮਲਾ ਹੈ ਸਰ?
ਮਾਮਲਾ ਇਹ ਹੈ ਕਿ ਇੱਥੇ ਜਿਹੜੇ ਲੋਕਲ ਸਾਡੇ ਮੁੰਡੇ ਰੱਖੇ ਹੋਏ ਸੀ ਏਰੀਏ ਦੇ, ਇਹ ਇਹਨਾਂ ਨੂੰ ਕੱਢਣਾ ਚਾਹੁੰਦੇ ਸੀ ਆਨਾ ਬਹਾਨਾ ਲਾ ਕੇ ਕਿ ਜਿਹੜੀ ਏਜੰਸੀ ਕੋਲ ਠੇਕਾ ਸੀ, ਉਹ ਏਜੰਸੀ ਅਸੀਂ ਵਾਪਸ ਕਰਤੀ ਹੈ ਜਾਂ ਉਹਨਾਂ ਦਾ ਠੇਕਾ ਖਤਮ ਹੋ ਗਿਆ ਹੈ। ਅਸੀਂ ਹੁਣ ਧਰਨਾ ਲਾਇਆ ਸੀ ਔਰ ਟੋਲ ਫ੍ਰੀ ਕਰਾਇਆ ਸੀ ਕਿ ਜਿੰਨਾ ਚਿਰ ਇਹਨਾਂ ਨੂੰ ਦੁਬਾਰੇ ਤੁਸੀਂ ਆਪਣੇ ਇੱਥੇ ਕੰਪਨੀ ਜੁਆਇਨ ਨਹੀਂ ਕਰਵਾਉਂਦੇ, ਇੰਨਾ ਚਿਰ ਟੋਲ ਫ੍ਰੀ ਰਹੇਗਾ।
ਜੀਤ ਸਿੰਘ ਦੱਪਰ, ਕਿਸਾਨ ਯੂਨੀਅਨ ਲੱਖੋਵਾਲ, ਪਿੰਡ ਦੱਪਰ ਤੋਂ ਜੀ। ਅੱਜ ਅਸੀਂ ਇੱਥੇ ਦੱਪਰ ਟੋਲ ਪਲਾਜ਼ੇ ਤੇ ਸਾਡੀ ਯੂਨੀਅਨ ਜਿਹੜੀ ਜਥੇਬੰਦੀ ਆ, ਇਕੱਠੇ ਹੋਏ ਆ। ਇੱਥੇ ਆਪਣੇ ਇੱਕ ਨਾ ਪੰਜਾਬ ਦੇ ਲੋਕਲ ਸਾਡੇ ਇਰਦ ਗਿਰਦ ਦੇ ਇੱਥੇ ਮੁੰਡੇ ਲੱਗੇ ਹੋਏ ਸੀ। ਇਹਨਾਂ ਨੇ ਟੋਲ ਪਲਾਜ਼ਾ ਵਾਲਿਆਂ ਨੇ ਉਹਨਾਂ ਨੂੰ ਛੁੱਟੀ ਕਰਨ ਦਾ ਵਾਅਦਾ ਬਣਾ ਲਿਆ ਵੀ ਅਸੀਂ ਕੱਢ ਦੇਣੇ ਆ, ਜਦ ਕਿ ਸਾਨੂੰ ਤਾਂ ਪੰਜਾਬ ਤੋਂ ਵਾਲਿਆਂ ਨੂੰ ਤਾਂ ਬਾਹਰੋਂ ਦਾ ਕੱਢਦੇ ਹੀ ਆ, ਇੱਥੋਂ ਕਿਉਂ ਕੱਢਦੇ ਆ? ਇਹ ਸਾਡੇ ਜਥੇਬੰਦੀ ਕੋਲ ਆਏ ਇੱਥੇ ਫਰਿਆਦ ਲੈ ਕੇ।
ਸਾਡੀ ਜਥੇਬੰਦੀ ਨੇ ਸਾਰਾ ਸਲਾਹ ਮਸ਼ਵਰਾ ਕਰਕੇ ਫੈਸਲਾ ਲਿਆ ਵੀ ਆਪਾਂ ਨੇ ਇਹਨਾਂ ਦੀ ਮਦਦ ਕਰਨੀ ਹੈ। ਅਸੀਂ ਇਹਨਾਂ ਦੇ ਨਾਲ ਖੜੇ ਆ ਤੇ ਇੰਨਾ ਚਿਰ ਇਹ ਇਹਨਾਂ ਨੂੰ ਰੱਖਦੇ ਨਹੀਂ, ਸਾਡਾ ਇਹ ਧਰਨਾ ਇੱਦਾਂ ਹੀ ਮਤਲਬ ਕਿ ਚੱਲਦਾ ਰਹਿਣਾ ਹੈ। ਟੋਲ ਪਲਾਜ਼ਾ ਅਸੀਂ ਬੰਦ ਕਰਿਆ ਹੋਇਆ, ਬਿਲਕੁਲ ਬੰਦ ਰਹਿਣਾ ਹੈ। ਇਸ ਕਰਕੇ ਵੀ ਅਸੀਂ ਇਹਨਾਂ ਨੂੰ ਮੁੰਡਿਆਂ ਨੂੰ ਦੁਬਾਰੇ ਜਿਹੜੇ ਇਹ ਕੰਮ ਕਰਦੇ ਸੀ ਉਸੇ ਕੰਮ ਤੇ ਰੱਖਿਆ ਜਾਵੇ।